ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਉਣ ਲਈ ਕਈ ਪ੍ਰੋਜੈਕਟ ਲਿਆਂਦੇ ਜਾਂਦੇ ਹਨ, ਪਰ ਇਹ ਪ੍ਰੋਜੈਕਟ ਕਿਤੇ ਨਾ ਕਿਤੇ ਪੂਰੇ ਨਹੀਂ ਹੁੰਦੇ। ਇਹੋ ਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਵਿੱਚ ਲਗਭਗ ਇੱਕ ਕਰੋੜ ਦੀ ਲਾਗਤ ਨਾਲ ਪੰਜ ਪਬਲਿਕ ਟਾਇਲਟਸ ਦਾ ਨਿਰਮਾਣ ਕੀਤਾ ਜਾਣਾ ਸੀ। ਸ਼ਹਿਰ ਵਿੱਚ ਹਲਕਾ ਪੱਛਮੀ ਅਧੀਨ ਤਿੰਨ ਪਬਲਿਕ ਟਾਇਲਟਸ ਦਾ ਨਿਰਮਾਣ ਕੰਮ ਸ਼ੁਰੂ ਵੀ ਹੋਇਆ ਸੀ, ਪਰ ਇਹ ਨਿਰਮਾਣ ਕਾਰਜ ਪੂਰਾ ਨਹੀਂ ਹੋਇਆ। ਦੀਵਾਰਾਂ ਖੜੀਆਂ ਕੀਤੀਆਂ ਗਈਆਂ, ਉਸ ਤੋਂ ਬਾਅਦ ਇਹ ਕੰਮ ਬੰਦ ਹੋ ਗਿਆ। ਲਗਭਗ ਇੱਕ ਪਬਲਿਕ ਟਾਇਲਟ ਦੇ ਉੱਪਰ ਵੀਹ ਲੱਖ ਦੀ ਲਾਗਤ ਆਉਣੀ ਸੀ। ਇਸ ਬਾਰੇ ਜਦੋਂ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਇਸ ਪ੍ਰੋਜੈਕਟ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ, ਪਰ ਜਲਦ ਹੀ ਜਾਣਕਾਰੀ ਹਾਸਲ ਕਰਕੇ ਇਸ ਕੰਮ ਦੀ ਸ਼ੁਰੂਆਤ ਕਰਵਾਉਣਗੇ।
ਮੇਰੀ ਨੌਲੇਜ 'ਚ ਨਹੀਂ ਹੈ, ਮੈਂ ਦੇਖ ਲੈਂਦਾ, ਮੈਂ ਆਪਣੇ ਕਾਰਪੋਰੇਸ਼ਨ ਦਾ ਸੱਦ ਕੇ ਪੁੱਛ ਲੈਂਦਾ, ਕਿਉਂਕਿ ਜਿਹੜੇ ਨੇ ਇੱਕ ਬਰਸਾਤਾਂ ਬਰਸੂਤਾਂ ਕਰਕੇ ਵੀ ਪਿੱਛੇ ਸ਼ਾਇਦ ਕੰਮ ਕੁਮ ਬੰਦ ਹੋਏ ਸੀ, ਪਰ ਮੇਰੀ ਨੌਲੇਜ ਨਹੀਂ ਹੈ। ਮੈਂ ਆਪਣੀ ਡਿਪਾਰਟਮੈਂਟ ਤੋਂ ਪਤਾ ਕਰ ਲੈਂਦਾ ਵਾਂ ਕਿਉਂ ਰੁਕੇ ਨੇ। ਜੇ ਰੁਕੇ ਹੋਣਗੇ ਤੇ ਜੇ ਚੱਲਣ ਵਾਲੇ ਚਲਾ ਦਿਆਂਗੇ, ਉਹਨਾਂ ਨੂੰ ਕਰ ਕਰ ਦਿਆਂਗੇ।
ਹਲਕਾ ਪੱਛਮੀ ਦੇ ਵਿੱਚ ਸਰਵਜਨਿਕ ਸ਼ੌਚਾਲੇ ਬਣਾਏ ਜਾ ਰਹੇ ਨੇ, ਪਰ ਉਹਨਾਂ ਦਾ ਪਿਛਲੇ ਕਈ ਮਹੀਨਿਆਂ ਤੋਂ ਕੰਮ ਜਿਹੜਾ ਉਹ ਬੰਦ ਪਿਆ ਹੈ। ਲੈਂਟਰ ਪਾਇਆ ਹੈ, ਚਾਰ ਦੀਵਾਰੀ ਕੀਤੀ ਹੈ, ਪਰ ਕੰਮ ਜਿਹੜਾ ਹੁਣ ਠੱਪ ਪਿਆ ਹੋਇਆ ਹੈ। ਇੱਕ ਕਰੋੜ ਰੁਪਏ ਦਾ ਲਗਭਗ ਇਹ ਪ੍ਰੋਜੈਕਟ ਹੈ ਤੇ ਵੀਹ ਲੱਖ ਰੁਪਏ ਇੱਕ ਬਾਥਰੂਮ ਤੇ ਲਾਗਤ ਆਏਗੀ। ਪਰ ਕੀ ਲੱਗਦਾ ਹੈ ਕਿ ਇਹਦੇ ਵਿੱਚ ਡਿਜ਼ਾਈਨ ਬਾਈ ਕਰਪਸ਼ਨ ਹੈ ਜਾਂ ਫਿਰ ਇਹ ਪ੍ਰੋਜੈਕਟ ਪੂਰਾ ਵੀ ਕੀਤਾ ਜਾਵੇਗਾ? ਇਸ ਸੰਬੰਧੀ ਨਗਰ ਨਿਗਮ ਦੇ ਮੇਅਰ ਵੱਲੋਂ ਜਦ ਇਸ ਤੇ ਸਵਾਲ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਉਹਨਾਂ ਦੀ ਨੌਲੇਜ ਵਿੱਚ ਇਹ ਮਾਮਲਾ ਨਹੀਂ ਹੈ, ਪਰ ਫਿਰ ਵੀ ਇਸ ਦੀ ਜਾਂਚ ਕਰਵਾਈ ਜਾਵੇਗੀ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।